ਹਾਂਜੀ, ਜੇ ਤੁਸੀਂ ਮਾਰਕੀਟ ਵਿੱਚ ਇਹ ਚੀਜ਼ ਸਮਝ ਗਏ ਤਾਂ ਤੁਹਾਨੂੰ ਪ੍ਰੋਫਿਟ ਲੈਣ ਤੋਂ ਕੋਈ ਵੀ ਨਹੀਂ ਰੋਕ ਸਕਦਾ। ਹਾਂਜੀ, ਅੱਜ ਆਪਾਂ ਗੱਲ ਕਰ ਰਹੇ ਹਾਂ ਹੈਮਰ ਕੈਂਡਲ ਦੀ, ਜਿਹੜੀ ਕਿ 90% ਕੰਮ ਕਰਦੀ ਆ। ਤੇ ਇਹ ਚਾਰਟ ਤੇ ਕਿੱਦਾਂ ਤੇ ਕਿਵੇਂ ਆਪਾਂ ਇਹਨੂੰ ਦੇਖ ਸਕਦੇ ਹਾਂ, ਕਿੱਥੇ ਐਂਟਰੀ ਲੈਣੀ ਆ, ਤਾਂ ਜੁੜੇ ਰਹੋ ਵੀਡੀਓ ਦੇ ਐਂਡ ਤੱਕ ਤਾਂ ਜੋ ਤੁਸੀਂ ਵੀ ਮਾਰਕੀਟ ਵਿੱਚੋਂ ਵਧੀਆ ਪ੍ਰੋਫਿਟ ਕਮਾ ਸਕੋ। ਪਹਿਲਾਂ ਆਪਾਂ ਜਾਣਦੇ ਹਾਂ ਹੈਮਰ ਕੈਂਡਲ। ਹੈਮਰ ਕੈਂਡਲ ਕੀ ਆ ਜੀ? ਹੈਮਰ ਕੈਂਡਲ ਮਤਲਬ ਨਾਂ ਤੋਂ ਹੀ ਪਤਾ ਲੱਗਦਾ ਹਥੌੜਾ। ਇਹਦੀ ਸ਼ੇਪ ਬਿਲਕੁਲ ਹਥੌੜੇ ਵਾਂਗੂ ਹੁੰਦੀ ਆ, ਠੀਕ ਆ ਜੀ। ਇਹਦੀ ਬਾਡੀ ਬੜੀ ਛੋਟੀ ਹੁੰਦੀ ਆ ਤੇ ਇਹਦੀ ਡੰਡੀ ਬਾਡੀ ਤੋਂ 3 ਗੁਣਾ ਵੱਡੀ ਚਾਹੀਦੀ ਆ, ਠੀਕ ਆ ਜੀ। ਤੇ ਇਹ ਤੋਂ ਆਪਾਂ ਇਹ ਜਾਣ ਸਕਦੇ ਹਾਂ ਵੀ ਹੈਮਰ ਕੈਂਡਲ ਆ, ਠੀਕ ਆ ਜੀ। ਇਹ ਰੈੱਡ 'ਚ ਵੀ ਬਣ ਸਕਦੀ ਆ, ਇਹ ਗ੍ਰੀਨ 'ਚ ਵੀ ਬਣ ਸਕਦੀ ਆ, ਠੀਕ ਆ ਜੀ। ਇਹ ਕੋਈ ਚੱਕਰ ਨਹੀਂਗਾ ਵੀ ਹਾਂ ਗ੍ਰੀਨ ਹੀ ਬਣੇ ਜਾਂ ਰੈੱਡ ਹੀ ਬਣੇ, ਠੀਕ ਆ ਜੀ। ਤੇ ਇਹ ਬਣਨੀ ਕਿੱਥੇ ਚਾਹੀਦੀ ਆ, ਮੇਨ ਜੋ ਇੰਪੋਰਟੈਂਟ ਆ ਉਹ ਚੀਜ਼ ਆ ਵੀ ਇਹ ਬਣਦੀ ਕਿੱਥੇ ਆ। ਮਾਰਕੀਟ ਦੇ ਚਾਰਟ ਦੇ ਅੱਧ 'ਚ ਬਣਦੀ ਆ, ਥੱਲੇ ਬਣਦੀ ਆ, ਅੱਪ ਬਣਦੀ ਆ, ਠੀਕ ਆ ਜੀ। ਤੇ ਜੁੜੇ ਰਹੋ ਵੀਡੀਓ ਨਾਲ, ਆਪਾਂ ਲਾਸਟ ਤੇ ਦੱਸਾਂਗੇ ਕਿੱਥੇ ਐਂਟਰੀ ਲੈਣੀ ਆ ਤਾਂ ਜੋ ਆਪਾਂ ਵਧੀਆ ਪ੍ਰੋਫਿਟ ਲੈ ਸਕੀਏ, ਠੀਕ ਆ ਜੀ, ਮਾਰਕੀਟ 'ਚੋਂ। ਤੇ ਆਹ ਦੇਖੋ, ਇਹ ਦੋ ਤਰ੍ਹਾਂ ਦੀ ਹੁੰਦੀ ਆ ਜੀ। ਇਹਦੇ ਉੱਪਰ ਵੀ ਕਈ ਵਾਰ ਛੋਟੀ ਜਿਹੀ ਡੰਡੀ ਹੁੰਦੀ ਆ, ਆਪਾਂ ਕਨਫਿਊਜ਼ ਨਹੀਂ ਹੋਣਾ, ਉਹ ਵੀ ਹੈਮਰ ਹੀ ਆ, ਠੀਕ ਆ ਜੀ। ਕਈ ਵਾਰ ਇਹਦੇ ਉੱਪਰ ਛੋਟੀ ਜਿਹੀ ਡੰਡੀ ਲੱਗ ਜਾਂਦੀ ਆ, ਉਹ ਦੇਖ ਸਕਦੇ ਹੋ ਜਿਵੇਂ ਉੱਪਰ ਆ, ਇਹ ਵੀ ਆਪਾਂ ਕਨਫਿਊਜ਼ ਨਹੀਂ ਹੋਣਾ, ਇਹ ਵੀ ਹੈਮਰ ਕੈਂਡਲ ਹੀ ਆ, ਠੀਕ ਆ ਜੀ। ਆਪਾਂ ਨੀਚੇ ਵਾਲੀ ਡੰਡੀ ਦਾ ਜ਼ਿਆਦਾ ਧਿਆਨ ਰੱਖਣਾ, ਇਹ ਵੱਡੀ ਹੋਣੀ ਚਾਹੀਦੀ ਆ, ਠੀਕ ਆ ਜੀ। ਤੇ ਇਹ ਦੋ ਤਰ੍ਹਾਂ ਦੀ ਹੁੰਦੀ ਆ ਜੀ, ਬੈਰਿਸ਼ ਵੀ ਹੁੰਦੀ ਆ ਤੇ ਬੁਲਿਸ਼ ਵੀ ਹੁੰਦੀ ਆ, ਠੀਕ ਆ ਜੀ। ਇਹ ਤੋਂ ਆਪਾਂ ਨੂੰ ਮਾਰਕੀਟ ਦਾ ਪਤਾ ਲੱਗਦਾ ਵੀ ਮਾਰਕੀਟ ਉੱਤੇ ਨੂੰ ਜਾਊ ਜਾਂ ਮਾਰਕੀਟ ਥੱਲੇ ਨੂੰ ਆਊਗੀ, ਠੀਕ ਆ ਜੀ। ਇੰਟਰਾਡੇ ਲਈ ਵਧੀਆ ਸਟ੍ਰੈਟਜੀ ਆ ਜੀ ਇਹ, ਪੂਰੀ ਪੂਰੀ ਵਧੀਆ ਕੰਮ ਕਰ ਰਹੀ ਹੈ, ਠੀਕ ਆ ਜੀ। ਆਹ ਦੇਖੋ, ਹੁਣ ਆਪਾਂ ਇਹਨੂੰ ਦੇਖਦੇ ਹਾਂ, ਠੀਕ ਆ ਜੀ, ਇਹ ਕਿੱਦਾਂ ਕੰਮ ਕਰਦੀ ਆ ਚਾਰਟ ਤੇ, ਠੀਕ ਆ ਜੀ। ਜੁੜੇ ਰਹੋ ਵੀਡੀਓ ਨਾਲ। ਆਹ ਦੇਖੋ, ਮਾਰਕੀਟ ਹੁਣ ਉੱਪਰੋਂ ਨੀਚੇ ਨੂੰ ਆ ਰਹੀ ਆ, ਠੀਕ ਆ ਜੀ। ਆਪਾਂ ਥੱਲੇ ਸਪੋਰਟ ਲਾਈ ਵੀ ਮਾਰਕੀਟ ਨੇ ਇੱਥੋਂ ਦੁਬਾਰਾ ਉੱਪਰ ਨੂੰ ਜਾਣਾ, ਠੀਕ ਆ ਜੀ। ਹੁਣ ਆਪਾਂ ਨੂੰ ਪੱਕਾ ਕਨਫਰਮ ਨਹੀਂ ਵੀ ਮਾਰਕੀਟ ਤੋਂ ਉੱਪਰ ਨੂੰ ਜਾਊ ਕਿ ਇੱਦੋਂ ਨੀਚੇ ਆਊ, ਠੀਕ ਆ ਜੀ। ਹੁਣ ਆਪਾਂ ਇਹ ਕੈਂਡਲ ਦੀ ਮਦਦ ਨਾਲ ਪਤਾ ਕਰ ਸਕਦੇ ਹਾਂ ਵੀ ਮਾਰਕੀਟ ਉੱਤੇ ਜਾਊ ਜਾਂ ਨੀਚੇ ਆਊ, ਠੀਕ ਆ ਜੀ। ਇਹ ਆਪਾਂ ਰਫ ਚਾਰਟ ਤੇ ਦੇਖ ਰਹੇ ਹਾਂ, ਅੱਗੇ ਤੁਹਾਨੂੰ ਲਾਈਵ ਵੀ ਦਿਖਾਵਾਂਗੇ ਚਾਰਟ ਤੇ, ਠੀਕ ਆ ਜੀ। ਆਹ ਦੇਖੋ, ਹੁਣ ਜੇ ਇੱਥੇ ਹੈਮਰ ਬਣਦੀ ਆ ਤਾਂ ਮਾਰਕੀਟ ਦੇ ਚਾਂਸ ਨੇ 90% ਵੀ ਮਾਰਕੀਟ ਅਪ ਟ੍ਰੈਂਡ 'ਚ ਜਾਊ, ਠੀਕ ਆ ਜੀ, ਉੱਪਰ ਨੂੰ ਜਾਊਗੀ। ਆਹ ਦੇਖੋ, ਮਾਰਕੀਟ ਨੇ ਸੇਮ ਉਦਾਂ ਹੀ ਕੀਤਾ। ਆਹ ਦੇਖੋ, ਇਹ ਚਾਰਟ ਤੇ ਸੇਮ ਐਦਾਂ ਹੀ ਕੰਮ ਕਰਦੀ ਆ। ਦੇਖੋ, ਜੇ ਉੱਪਰ ਬਣਦੀ ਆ, ਠੀਕ ਆ ਜੀ, ਰੈਡ ਕੈਂਡਲ ਤੇ ਆਪਣੇ ਉੱਪਰ ਬਣਦੀ ਆ, ਤਾਂ ਮਾਰਕੀਟ ਦੇ ਚਾਂਸ ਨੇ ਵੀ ਮਾਰਕੀਟ ਥੱਲੇ ਨੂੰ ਆਊ, ਠੀਕ ਆ ਜੀ। ਆ ਦੇਖ ਸਕਦੇ ਹੋ ਤੁਸੀਂ, ਉੱਦਾਂ ਹੀ ਕੰਮ ਕਰ ਰਹੀ ਆ। ਉੱਪਰ ਆਪਣੀ ਹੈਮਰ ਬਣੀ, ਠੀਕ ਆ ਜੀ। ਇਹਨੂੰ ਆਪਾਂ ਪੁੱਠੀ ਹੈਮਰ ਕਹਿ ਸਕਦੇ ਹਾਂ, ਠੀਕ ਆ ਜੀ। ਮਾਰਕੀਟ ਆਪਣੀ ਥੱਲੇ ਨੂੰ ਆ ਗਈ। ਦੇਖੋ, ਹੁਣ ਜੇ ਇੱਥੇ ਇਹ ਚੀਜ਼ ਹੈਮਰ ਦਾ ਨਾ ਪਤਾ ਹੁੰਦਾ, ਆਪਾਂ ਨੂੰ ਕਨਫਿਊਜ਼ ਹੋਣਾ ਸੀ ਵੀ ਮਾਰਕੀਟ ਇਹ ਆਪਣਾ ਰੈਡ ਕੈਂਡਲ ਟਾਰਗੇਟ ਤੋੜ ਕੇ ਅੱਪ ਵੀ ਜਾ ਸਕਦੀ ਹੈ, ਠੀਕ ਆ ਜੀ। ਆ ਦੇਖੋ, ਬਹੁਤ ਵਧੀਆ ਐਕੂਰੇਸੀ ਹੈ ਜੀ ਇਹਦੀ, ਮੇਰੀ ਤਾਂ ਫੇਵਰੇਟ ਕੈਂਡਲ ਆ। ਜੇ ਤੁਸੀਂ ਵੀ ਇਹ ਚੀਜ਼ ਨੂੰ ਸਮਝ ਗਏ ਤਾਂ ਵਧੀਆ ਪ੍ਰੋਫਿਟ ਲੈ ਸਕਦੇ ਹੋ। ਹੁਣ ਆਪਣੀ stop-loss ਜੇ ਇਹਦੀ ਦੇਖੋ, ਹੈਮਰ ਦੀ ਉੱਪਰਲੀ ਵਿੱਥ ਆ, ਡੰਡੀ ਆ, ਉੱਪਰ ਵਾਲਾ ਆਪਣਾ ਉਹ stop-loss ਆ ਤੇ ਦੂਜੀ ਕੈਂਡਲ ਤੇ ਆਪਣੀ ਹੈਗੀ ਆ ਐਂਟਰੀ, ਠੀਕ ਆ ਜੀ। ਤੇ ਆਓ ਇਹਨੂੰ ਚਾਰਟ 'ਚ ਸਮਝਦੇ ਹਾਂ ਆਪਾਂ। ਆ ਜੀ nifty ਦਾ ਚਾਰਟ ਖੋਲ੍ਹਿਆ ਆਪਾਂ ਇੰਟਰਾਡੇ 'ਚ, ਠੀਕ ਆ ਜੀ। ਤੇ ਇਹਦੇ ਵਿੱਚ, ਹਾਂਜੀ, ਇਹਦੇ ਵਿੱਚ ਆਪਾਂ ਦੇਖਦੇ ਹਾਂ, ਠੀਕ ਆ ਜੀ, ਵੀ ਇਹ ਕਿੱਦਾਂ ਕੰਮ ਕਰਦੀ ਆ, ਠੀਕ ਆ ਜੀ। ਤੇ ਆਪਾਂ nifty ਦਾ ਚਾਰਟ ਖੋਲ੍ਹਿਆ ਹੋਇਆ ਜੀ, ਠੀਕ ਆ ਜੀ। ਆਹ ਦੇਖੋ, ਇਹਦੇ ਵਿੱਚ ਆਪਾਂ 5 ਮਿੰਟ ਦੀ ਟਾਈਮ ਫਰੇਮ ਲਈ ਹੋਈ ਆ, ਕਿਉਂਕਿ ਜੇ ਤੁਸੀਂ ਆਪਸ਼ਨਲ ਕਰਦੇ ਹੋ ਤਾਂ 5 ਮਿੰਟ ਦੀ ਟਾਈਮ ਫਰੇਮ ਤੇ ਕਰਦੇ ਹਾਂ ਆਪਾਂ, ਠੀਕ ਆ ਜੀ। ਆਹ ਦੇਖੋ, ਹੁਣ ਇਹਦੇ ਵਿੱਚ ਆਪਾਂ ਦੇਖਣਾ ਵੀ ਮਾਰਕੀਟ ਦੇ ਡਾਊਨ ਤੇ ਅਪ ਤੇ ਆਪਾਂ ਇੱਕ ਟਰੈਂਡ ਲਾਈਨ ਲਾ ਲੈਣੀ ਆ, ਠੀਕ ਆ ਜੀ। ਆਹ ਦੇਖੋ, ਮਾਰਕੀਟ ਦੇ ਚਾਰਟ ਤੇ ਆਪਾਂ ਦੇਖ ਰਹੇ ਹਾਂ, ਆਹ ਦੇਖੋ ਹੈਮਰ ਕੈਂਡਲ ਬਣੀ ਹੋਈ, ਠੀਕ ਆ ਜੀ। ਆਹ ਦੇਖੋ, ਮਾਰਕੀਟ ਦੇ ਡਾਊਨ ਤੇ ਦਿਖ ਰਹੀ ਆ ਨਾ ਜੀ। ਆਹ ਲਓ, ਇੱਥੋਂ ਆਪਾਂ ਹੈਮਰ ਕੈਂਡਲ ਲਈ, ਆਪਾਂ ਇੱਥੇ ਹੈਮਰ ਦੇ ਨੈਕਸਟ ਕੈਂਡਲ ਤੇ ਐਂਟਰੀ ਕਰੀ, ਠੀਕ ਆ ਜੀ। ਇੱਕ ਗੱਲ ਹੋਰ ਜੀ, ਜੇ ਹੈਮਰ ਦੇ ਨਾਲ ਨਾਲ ਦੀ ਗ੍ਰੀਨ ਕੈਂਡਲ ਬਣਦੀ ਆ ਤਾਂ ਜ਼ਿਆਦਾ ਗੁੱਡ ਐਂਡ ਵੈਲ ਆ, ਠੀਕ ਆ ਜੀ। ਫਿਰ ਉਹ ਜ਼ਿਆਦਾ ਚਾਂਸ ਨੇ ਵੀ ਮਾਰਕੀਟ ਅੱਪ ਹੀ ਜਾਊ, ਠੀਕ ਆ ਜੀ। ਆਹ ਦੇਖੋ, ਆਪਾਂ ਉਹਦੇ ਇੱਥੋਂ ਐਂਟਰੀ ਲਈ ਤੇ ਨਿਊ ਹਾਈ ਤੇ ਆਪਣਾ ਟਾਰਗੇਟ ਹੋਊ, ਠੀਕ ਆ ਜੀ। ਨਿਊ ਹਾਈ ਦਾ ਆਪਣਾ ਟਾਰਗੇਟ ਹੋਊ ਤੇ ਨੀਚੇ ਆਪਾਂ ਹੈਮਰ ਦੀ ਨੈਕਸਟ ਕੈਂਡਲ ਤੇ ਐਂਟਰੀ ਲਵਾਂਗੇ, ਠੀਕ ਆ ਜੀ। ਤੇ ਆਪਣਾ ਜਿਹੜਾ stop-loss ਹੋਊ ਹੈਮਰ ਦੇ ਸਭ ਤੋਂ ਥੱਲੇ ਨੀਚੇ, ਉਹ ਆਪਣਾ stop-loss ਹੋਊਗਾ, ਠੀਕ ਆ ਜੀ। ਦੇਖ ਸਕਦੇ ਹਾਂ, ਆ ਲਓ, ਆ ਚੁੱਕੋ ਆਪ, ਦੇਖੋ ਜੀ, ਬੈਰਿਸ਼ ਰੈੱਡ ਕਲਰ ਦੀ ਹੈਮਰ ਬਣੀ। ਦੇਖੋ ਕਿੰਨਾ ਵਧੀਆ ਮਾਰਕੀਟ ਨੇ ਉੱਥੋਂ ਪੁੱਲ ਬੈਕ ਲੈਂਦੇ ਹੋਏ ਮਾਰਕੀਟ ਨੀਚੇ ਆਈ, ਠੀਕ ਆ ਜੀ। ਆ ਦੇਖੋ, ਤੁਸੀਂ ਪਿੱਛੇ ਵੀ ਹਰੇਕ ਜੋ ਵੀ ਸਟ੍ਰੈਟਜੀ ਤੁਹਾਨੂੰ ਦੱਸੀ ਜਾਂਦੀ ਆ, ਉਹਨੂੰ ਰੀਟੈਸਟਿੰਗ ਜ਼ਰੂਰ ਕਰਨਾ, ਠੀਕ ਆ ਜੀ। ਆਪਾਂ ਮਾਰਕੀਟ 'ਚੋਂ ਕਮਾਉਣ ਆਏ ਆ, ਗਵਾਉਣ ਨਹੀਂ ਆਏ, ਇਹ ਚੀਜ਼ ਦਾ ਧਿਆਨ ਰੱਖਣਾ। ਕਦੇ ਵੀ ਜੇ ਆਪਣੀ ਸਟ੍ਰੈਟਜੀ ਨਹੀਂ ਬਣਦੀ ਤਾਂ ਆਪਾਂ ਟਰੇਡ ਨਹੀਂ ਪਲਾਨ ਕਰਨਾ, ਠੀਕ ਆ ਜੀ। ਪੈਸਾ ਬਣਾਉਣ ਤੋਂ, ਪੈਸਾ ਜ਼ੀਰੋ ਕਰਨ ਤੋਂ ਬਚਣਾ, ਠੀਕ ਆ ਜੀ। ਬਣੇ ਭਾਵੇਂ ਨਾ, ਪਰ ਆਪਾਂ ਪੈਸਾ ਜ਼ੀਰੋ ਨਹੀਂ ਕਰਨਾ, ਠੀਕ ਆ ਜੀ। ਕੈਪੀਟਲ ਦੇ ਸਿਰ ਤੇ ਆ। ਤਾਂ ਆਪਾਂ ਦੇਖਦੇ ਹਾਂ, ਜੇ ਆਪਾਂ ਇੱਥੇ ਐਂਟਰੀ ਲਈ ਹੁੰਦੀ ਤਾਂ ਆਪਾਂ ਨੂੰ ਕਿੰਨਾ ਪ੍ਰੋਫਿਟ ਹੋਣਾ ਸੀ, ਠੀਕ ਹੋ। ਦੇਖੋ ਜੀ, ਦੇਖੋ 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 ਜੀ, ਆਪਾਂ ਨੂੰ ਆਪਣੀ ਕੈਪੀਟਲ ਤੇ 3 ਗੁਣਾ ਪ੍ਰੋਫਿਟ ਹੋਣਾ ਸੀ। ਦੇਖੋ ਜੀ ਕਿੰਨੀ ਵਧੀਆ, ਠੀਕ ਹੈ ਜੀ। ਆਹ ਦੇਖੋ 1.4 S2, ਵਾਹ ਵੀ ਵਾਹ, ਇਹ ਬਹੁਤ ਵਧੀਆ ਪ੍ਰੋਫਿਟ ਆਉਣਾ ਸੀ ਜੀ। ਬੈਸਟ ਟਰੇਡਰਾਂ ਦਾ ਪ੍ਰੋਫਿਟ ਆ ਜੀ ਇਹ, ਜੇ ਆਪਾਂ ਇੱਦਾਂ ਲੈ ਜਾਂਦੇ। ਆਪਾਂ ਪਿੱਛੇ ਵੀ ਦੇਖਦੇ ਹਾਂ, ਠੀਕ ਹੈ ਜੀ। ਇਹ ਡਾਊਨ ਟਰੈਂਡ 'ਚ ਸੀ, ਹੁਣ ਆਪਾਂ ਅਪ ਟਰੈਂਡ 'ਚ ਦੇਖਾਂਗੇ। ਦੇਖੋ stop-loss ਕਿੰਨਾ ਛੋਟਾ ਸੀ ਤੇ ਪ੍ਰੋਫਿਟ ਆਪਣਾ ਕਿੰਨਾ ਵੱਡਾ ਸੀ ਜੀ, ਦੇਖ ਸਕਦੇ ਹੋ ਤੁਸੀਂ। ਆ ਲਓ ਲਾਈਵ ਮਾਰਕੀਟ 'ਚ ਆ ਜੀ, ਦੇਖੋ ਆ ਲਓ ਆਪਾਂ ਉਰੇ ਐਂਟਰੀ ਕਰੀ ਹੁੰਦੀ, ਠੀਕ ਆ ਜੀ, ਆਪਣਾ ਨਿਊ ਹਾਈ ਦਾ ਟਾਰਗੇਟ ਹੁੰਦਾ ਤੇ stop-loss. ਆਪਾਂ ਇੱਕ ਚੀਜ਼ ਦਾ ਧਿਆਨ ਰੱਖਣਾ, ਜਿਹੜਾ stop-loss ਆ ਉਹ ਕੈਂਡਲ ਜਿਹੜੀ ਆਪਣੀ ਹੈਮਰ ਬਣਦੀ ਉਹਦੀ ਡੰਡੀ ਤੋਂ ਥੋੜ੍ਹਾ ਜਿਹਾ ਥੱਲੇ ਲਾਉਣਾ। ਕਈ ਵਾਰ ਆਪਣਾ ਟਾਰਗੇਟ ਛੇਤੀ stop-loss ਹਿੱਟ ਹੋ ਜਾਂਦਾ, ਤਾਂ ਥੋੜ੍ਹਾ ਜਿਹਾ ਥੱਲੇ ਲਾਉਣਾ ਇੱਕ ਅੱਧਾ ਪੁਆਇੰਟ, ਠੀਕ ਆ ਜੀ। ਆਹ ਦੇਖੋ ਕਿੰਨਾ ਵਧੀਆ ਪ੍ਰੋਫਿਟ ਦਿੱਤਾ, ਠੀਕ ਆ ਜੀ। ਜੇ ਆਪਾਂ ਨੂੰ ਸਟ੍ਰੈਟਜੀ ਦਾ ਪਤਾ ਹੋਊਗਾ ਤਾਂ ਆਪਾਂ ਘਬਰਾਵਾਂਗੇ ਨਹੀਂ, ਠੀਕ ਆ ਜੀ। ਜੇ ਆਪਣਾ ਲੋਸ ਹੋਊ ਬਹੁਤ ਛੋਟਾ ਹੋਊ ਤੇ ਪ੍ਰੋਫਿਟ ਹੋਊ ਬਹੁਤ ਜ਼ਿਆਦਾ ਹੋਊ, ਠੀਕ ਆ ਜੀ। ਐਦਾਂ ਦੀਆਂ ਵੀਡੀਓ ਦੇਖਣ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਕਰ ਦਿਓ ਲਾਈਕ ਤੇ ਦੋਸਤਾਂ ਮਿੱਤਰਾਂ ਨਾਲ ਕਰ ਦਿਓ ਸ਼ੇਅਰ, ਤੇ ਤਾਂ ਜੋ ਅੱਗੇ ਹੋਰ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ ਤੇ ਤੁਸੀਂ ਵੀ ਮਾਰਕੀਟ ਵਿੱਚੋਂ ਵਧੀਆ ਪ੍ਰੋਫਿਟ ਕਮਾ ਲਓ, ਠੀਕ ਆ ਜੀ। ਤੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰ ਲਓ ਜੀ, ਤੇ ਕਿੱਦਾਂ ਲੱਗੀ ਵੀਡੀਓ ਕਮੈਂਟ ਕਰਕੇ ਦੱਸਿਓ, ਠੀਕ ਆ ਜੀ। ਅੱਗੇ ਕਿਸ ਟੌਪਿਕ 'ਤੇ ਵੀਡੀਓ ਚਾਹੁੰਦੇ ਹੋ ਉਹ ਵੀ ਦੱਸਿਓ, ਆਪਾਂ ਜ਼ਰੂਰ ਬਣਾਵਾਂਗੇ। ਆਪਾਂ ਸਾਰੀ ਮਾਰਕੀਟ ਬਿਲਕੁਲ ਫ੍ਰੀ 'ਚ ਸਾਰੀ ਕਵਰ ਕਰ ਲੈਣੀ ਆ, ਠੀਕ ਆ ਜੀ। ਅੱਗੇ ਕੈਂਡਲਾਂ ਬਾਰੇ ਵੀ, ਠੀਕ ਆ ਜੀ, ਤਾਂ ਜੋ ਆਪਾਂ ਲੋਸ ਤੋਂ ਬਚੀਏ। ਆਹ ਦੇਖੋ ਉਰੇ ਵੀ ਕਿੰਨਾ ਵਧੀਆ ਮਾਰਕੀਟ ਨੇ ਪ੍ਰੋਫਿਟ ਦਿੱਤਾ, ਠੀਕ ਆ ਜੀ। ਤਾਂ ਜੁੜੇ ਰਹੋ ਚੈਨਲ ਨਾਲ, ਮਿਲਦੇ ਹਾਂ ਨੈਕਸਟ ਵੀਡੀਓ ਨਾਲ। Thank you ਜੀ, ਸਤਿ ਸ਼੍ਰੀ ਅਕਾਲ।